ਪਰਿਵਾਰ ਦੇ ਨੰਬਰਾਂ ਸਮੇਤ ਰਿਸ਼ਤੇ ਨੋਟ ਕਰੋ ਜੀ, ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਤੇ ਜਿਨ੍ਹਾਂ ਨਾਲ ਰਿਸ਼ਤਾ ਮੈਚ ਹੁੰਦਾ ਫੋਨ ਉਹੀ ਕਰੋ, ਫਾਲਤੂ ਦਾ ਪਰਿਵਾਰ ਨੂੰ ਫੋਨ ਕਿਸੇ ਨੇ ਨਹੀਂ ਲਗਾਉਣਾ ਜੀ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ, ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ। ਕੱਦ ਕਾਠ, ਭੈਣ ਪੜ੍ਹਾਈ ਸਾਰਾ ਕੁਝ ਪੜ੍ਹ ਲਿਓ ਜੀ। ਕੈਨੇਡਾ ਕੁੜੀ ਤੇ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਡਾਟਾ ਸਮਝ ਕੇ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰੋ। ਲਾਲ ਪੱਟੀ 'ਚ ਹਰੇਕ ਦੇ ਪਰਿਵਾਰ ਦਾ ਰਿਸ਼ਤੇ ਦਾ ਨੰਬਰ ਦਿੱਤਾ ਹੋਇਆ ਜੀ, ਸਕਰੀਨਸ਼ਾਟ ਰੋਕ ਲਿਆ ਕਰੋ ਜਾਂ ਸਕਰੀਨਸ਼ਾਟ ਲੈ ਲਿਆ ਕਰੋ। ਅਗਲਾ ਰਿਸ਼ਤਾ ਬਲਗੇਰੀਆ ਤੋਂ ਆ, ਨਾਮ ਪੀ ਸਿੰਘ ਆ ਮੁੰਡੇ ਦਾ। ਸਾਰਾ ਡਾਟਾ ਪੜ੍ਹ ਕੇ, ਬਲਗੇਰੀਆ ਦੇ ਵਿੱਚ ਮੁੰਡਾ ਟਰੱਕਿੰਗ ਦਾ ਕੰਮ ਕਰਦਾ ਹੈ ਨਾ, ਕਿੰਨੀ ਜ਼ਮੀਨ ਹੈ, ਸਾਰਾ ਡਾਟਾ ਕਿਸ ਤਰ੍ਹਾਂ ਦੀ ਕੁੜੀ ਚਾਹੀਦੀ ਹੈ ਪੜ੍ਹ ਕੇ ਤੇ ਪਰਿਵਾਰ ਨਾਲ ਦੋ ਨੰਬਰ ਦਿੱਤੇ ਹੋਏ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਵੀ ਕੁੜੀ ਦਾ, ਜ਼ਿਲ੍ਹਾ ਲੁਧਿਆਣਾ ਤੋਂ ਆ ਕੁੜੀ, ਕੈਨੇਡਾ ਦੇ ਵਿੱਚ ਸਿਟੀਜ਼ਨ ਹੈ, ਕੀ ਕੰਮ ਕਰਦੀ ਹੈ, ਕੀ ਕੱਦ ਕਾਠ, ਸਭ ਕੁਝ ਪੜ੍ਹ ਕੇ, ਮੁੰਡੇ ਵਾਲੀ ਲਾਈਨ ਧਿਆਨ ਨਾਲ ਪੜ੍ਹ ਕੇ ਕਿਸ ਤਰ੍ਹਾਂ ਦਾ ਚਾਹੀਦਾ, ਫਿਰ ਪਰਿਵਾਰ ਨਾਲ ਗੱਲ ਕਰਨੀ ਹੈ ਜਿਨ੍ਹਾਂ ਨਾਲ ਇਹਨਾਂ ਦੀ ਮੈਚਿੰਗ ਹੁੰਦੀ ਹੈ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਆ ਜੀ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਲੁਧਿਆਣਾ ਤੋਂ ਹੈ। ਇਹ ਵੀ ਕੁੜੀ ਵਰਕ ਪਰਮਿਟ ਤੇ ਹੈ, ਸੁਨਿਆਰ ਕਾਸਟ ਤੋਂ ਹੈ। ਕੱਦ ਕਾਠ, ਭੈਣ ਭਾਈ, ਪੜ੍ਹਾਈ ਸਾਰਾ ਕੁਝ ਪੜ੍ਹ ਕੇ ਤੇ ਖਾਸ ਤੌਰ ਤੇ ਮੁੰਡੇ ਵਾਲੀ ਲਾਈਨ ਵੀ ਕਿਸ ਤਰ੍ਹਾਂ ਦਾ ਮੁੰਡਾ ਚਾਹੀਦਾ। ਲਾਲ ਪੱਟੀ 'ਚ ਕੁੜੀ ਦੇ ਬਾਹਰਲਾ ਨੰਬਰ ਦਿੱਤਾ ਹੋਇਆ, ਪਰਿਵਾਰ ਦਾ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਪੁਰਤਗਾਲ ਦੇ ਵਿੱਚ ਮੁੰਡਾ ਪੀ ਆਰ ਹੈ ਪੱਕਾ, ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਕੁੜੀ ਕਿਸ ਤਰ੍ਹਾਂ ਚਾਹੀਦੀ ਹੈ, ਕੱਦ ਕਾਠ, ਭੈਣ ਭਾਈ ਸਭ ਕੁਝ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ, ਬਿਨਾਂ ਡਾਟਾ ਪੜ੍ਹੇ ਫੋਨ ਕਿਸੇ ਦੇ ਪਰਿਵਾਰ ਨੂੰ ਨਹੀਂ ਲਾਉਣਾ। ਲਾਲ ਪੱਟੀ 'ਚ ਨੰਬਰ ਹੈ। ਅਗਲਾ ਰਿਸ਼ਤਾ ਇੰਡੀਆ ਤੋਂ, ਨਾਮ ਐਚ ਸਿੰਘ, ਫਤਿਹਗੜ੍ਹ ਸਾਹਿਬ ਤੋਂ ਮੁੰਡਾ, ਪਾਇਲਟ ਆ ਮੁੰਡਾ। ਕੁੜੀ ਪੜ੍ਹੀ ਲਿਖੀ ਚਾਹੀਦੀ ਹੈ, ਸਾਰਾ ਕੁਝ ਇਹ ਲਾਈਨ ਨੂੰ ਵੀ ਧਿਆਨ ਨਾਲ ਪੜ੍ਹ ਲਿਓ, ਕਾਸਟ, ਕੱਦ ਕਾਠ, ਭੈਣ ਭਾਈ ਪੜ੍ਹ ਕੇ ਫਿਰ ਲਾਲ ਪੱਟੀ ਵਾਲੇ ਨੰਬਰ ਤੇ ਗੱਲਬਾਤ ਕਰ ਸਕਦੇ ਹੋ। ਬਾਹਰਲੇ ਨੰਬਰਾਂ ਤੇ ਜ਼ਿਆਦਾਤਰ WhatsApp ਚੱਲਦਾ ਹੁੰਦਾ, ਕੰਟਰੀ ਕੋਡ ਲਗਾ ਲਿਆ ਕਰੋ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ, ਫਤਿਹਗੜ੍ਹ ਸਾਹਿਬ ਤੋਂ ਆ ਕੁੜੀ, ਟੀਚਰ ਅਸਿਸਟੈਂਟ ਸੌਫਟਵੇਅਰ ਡਿਪਲੋਮਾ ਕੀਤਾ, ਕੱਦ ਕਾਠ, ਭੈਣ ਭਾਈ ਪੜ੍ਹ ਲਿਓ ਹਨਾ। ਕੁੜੀ ਟੀਚਰ ਹੈ, ਮੰਗਲੀਕ ਹੈ, ਵਧੀਆ ਖਾਨਦਾਨ ਦਾ ਤੇ ਕੁੜੀ ਦੇ ਕੰਨਾਂ ਦੇ ਵਿੱਚ ਮਸ਼ੀਨ ਲੱਗੀ ਹੋਈ ਹੈ। ਤੇ ਮੁੰਡਾ ਇਹਨਾਂ ਨੂੰ ਕਿਵੇਂ ਦਾ ਚਾਹੀਦਾ, ਫਾਲਤੂ ਫੋਨ ਨਹੀਂ ਲਾਉਣਾ। ਹੇਠਾਂ ਪਹਿਲਾਂ ਮੁੰਡੇ ਵਾਲਾ ਕਾਲਮ ਪੜ੍ਹਨਾ ਹੈ, ਲੜਕਾ ਕਿਸ ਤਰ੍ਹਾਂ ਚਾਹੀਦਾ ਤੇ ਪਰਿਵਾਰ ਦਾ ਨੰਬਰ ਲਾਲ ਪੱਟੀ 'ਚ ਦਿੱਤਾ ਹੋਇਆ, ਬਾਹਰਲਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਇੰਡੀਆ ਤੋਂ ਆ ਜੀ, ਨਾਮ ਐਮ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ ਮੁੰਡਾ ਬਿਲੋਂਗ ਕਰਦਾ ਹੈ, ਮਜ਼੍ਹਬੀ ਸਿੱਖ ਧਾਲੀਵਾਲ ਗੋਤ ਹੈ, ਹੇਅਰ ਸਲੂਨ ਦਾ ਕੰਮ ਹੈ, ਘਰ ਵਾਲੀ ਐਕਸਪਾਇਰ ਹੋ ਗਈ ਸੀ। ਕਿਸ ਤਰ੍ਹਾਂ ਕਹਾਣੀ ਸਾਰੀ ਪੜ੍ਹ ਕੇ ਸਮਝ ਕੇ ਫਿਰ ਪਰਿਵਾਰ ਨਾਲ ਗੱਲ ਕਰਨੀ ਹੈ, ਦੋ ਨੰਬਰ ਦਿੱਤੇ ਹੋਏ ਨੇ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ, ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਸੈਲਫ ਬਿਜ਼ਨਸ ਆ ਆਪਣਾ, ਖੱਤਰੀ ਜਿਹੜਾ ਇਹਨਾਂ ਦੀ ਕਾਸਟ ਹੈ ਤੇ ਕਿਸ ਤਰ੍ਹਾਂ ਦੀ ਕੁੜੀ ਚਾਹੀਦੀ ਹੈ, ਕੱਦ ਕਾਠ, ਪੜ੍ਹਾਈ ਸਭ ਕੁਝ ਪੜ੍ਹ ਕੇ ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ, ਬੀ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਹੈ ਮੁੰਡਾ, ਕੈਨੇਡਾ ਦੇ ਵਿੱਚ ਟਰੱਕਿੰਗ ਦਾ ਕੰਮ ਹੈ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ, ਕੁੜੀ ਕਿਸ ਤਰ੍ਹਾਂ ਚਾਹੀਦੀ ਹੈ ਤੇ ਲਾਲ ਪੱਟੀ 'ਚ ਨੰਬਰ ਦਿੱਤਾ ਹੋਇਆ। ਹਰੇਕ ਲਿਸਟ ਤੁਹਾਡੇ ਕੋਲੇ ਪਹੁੰਚੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਨਵੇਂ ਰਿਸ਼ਤਿਆਂ ਲਈ ਸਾਡੇ ਚੈਨਲ ਨਾਲ ਜੁੜੇ ਰਹੋ।